ਅੰਮ੍ਰਿਤਸਰ ਦੇ ਸ਼ਾਸਤਰੀ ਮਾਰਕੀਟ ਕੱਪੜਾ ਬਾਜ਼ਾਰ ਵਿਖੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਅਣਪਛਾਤੇ ਹਮਲਾਵਰਾਂ ਨੇ ਦੁਕਾਨਦਾਰਾਂ ਤੇ ਹਮਲਾ ਕਰ ਦਿੱਤਾ। ਦੁਕਾਨਦਾਰ ਦੇ ਨਾਲ ਬੈਠਾ ਇੱਕ ਅਪਾਹਜ ਵਿਅਕਤੀ ਵੀ ਜ਼ਖਮੀ ਹੋ ਗਿਆ। ਦੁਕਾਨਦਾਰਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਥਾਣਾ ਈ ਡਿਵੀਜ਼ਨ ਦੇ ਇਲਾਕੇ ਵਿੱਚ ਇਹ ਘਟਨਾ ਸੰਬੰਧੀ ਜਾਣਕਾਰੀ ਏਸੀਪੀ ਕੇਂਦਰੀ ਜਸਪਾਲ ਸਿੰਘ ਵੱਲੋਂ ਦਿੱਤੀ ਗਈ।
ਸਰ, ਸਾਢੇ ਬਾਰਾਂ ਵਜੇ ਦਾ ਟਾਈਮ ਸੀ, ਆਪਾਂ ਦੁਕਾਨ ਤੇ ਬੈਠੇ ਸੀ ਆਪਣਾ ਤੇ ਕਸਟਮਰ ਵੀ ਕੋਲ ਸੀ ਤੇ ਅਣਪਛਾਤੇ ਬੰਦੇ ਆਏ ਸਾਡੇ ਕੋਲ ਤੇ ਪਿੱਛੇ ਹਥਿਆਰ ਲੁਕਾਏ ਸੀ ਉਹਨਾਂ ਨੇ ਤੇ ਇਹਨਾਂ ਨੂੰ ਪੁੱਛਿਆ ਕਿ ਮੇਰੇ ਫਾਦਰ ਦਾ ਨਾਮ ਲੈ ਕੇ ਕਿ ਇਹਨਾਂ ਦੀ ਦੁਕਾਨ ਇਹੀ ਹੈ, ਤੇ ਮੇਰਾ ਨਾਮ ਲਿਆ ਤੇ ਮੇਰੇ ਬ੍ਰਦਰ ਦਾ ਵੀ ਨਾਮ ਲਿਆ ਤੇ ਮੈਂ ਤੇ ਪਿੱਛੇ ਸੀ। ਇਹ ਥੋ- ਅ, ਮੇਰੇ ਚਾਚਾ ਜੀ ਥੋੜੇ ਅੱਗੇ ਆ ਕੇ ਉਹਨਾਂ ਨੂੰ ਪੁੱਛਦੇ ਕਿ ਅ, ਕੀ ਪ੍ਰੋਬਲਮ ਹੈ, ਤੇ ਉਹਨਾਂ ਨੇ ਪਿੱਛੋਂ ਹਥਿਆਰ ਕੱਢੇ ਆ ਤੇ ਸਾਡੇ ਅ, ਅ, ਦੇਖਿਆ ਇੱਧਰ ਨਾ ਉੱਧਰ, ਸਾਡੇ ਤੇ ਵਾਰ ਕਰਨੇ ਸ਼ੁਰੂ ਕਰਤੇ। ਆਪਾਂ ਡਰ ਗਏ, ਜੋ ਹੋ ਸਕਿਆ ਆਪਾਂ ਅ, ਆਪਣੇ ਹੱਥ ਪੈਰ ਚਲਾਏ, ਭਗਵਾਨ ਦੀ ਕਿਰਪਾ ਨਾਲ ਸਾਡਾ ਬਚਾਅ ਹੋ ਗਿਆ। ਮੇਰੇ ਚਾਚਾ ਜੀ ਦੇ ਮੇਰੇ ਦੋਨੇ ਚਾਚਾ ਜੀ ਦੇ ਬਹੁਤ ਸਿਰ ਤੇ ਸੱਟਾਂ ਲੱਗੀਆਂ ਨੇ, ਇਹਨਾਂ ਦਾ ਮਸਾਂ ਹੀ ਬਚਾਅ ਹੋਇਆ। ਪੁਰਾਣੀ ਰੰਜਿਸ਼, ਮੇਰੇ ਬ੍ਰਦਰ ਦੇ ਨਾਲ ਥੋੜਾ ਡਿਸਪਿਊਟ ਚੱਲਦਾ ਪਿਆ ਸੀ ਉਹਦੀ ਫੈਮਿਲੀ ਦਾ, ਉਹਦੇ ਸਹੁਰੇ ਦਾ। ਤੇ ਪ੍ਰਸ਼ਾਸਨ ਤੋਂ ਮੰਗ ਇਹੀ ਕਰਨੀ ਹੈ ਕਿ ਸਾ- ਅ, ਅ, ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਲਾਇਆ ਜਾਵੇ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਲੱਗ ਰਿਹਾ ਹੈ ਕਿ ਇੱਕ ਦੁਕਾਨ ਦੇ ਉੱਤੇ ਕੁਝ ਲੋਕਾਂ ਨੇ ਆ ਕੇ ਅਟੈਕ ਕੀਤਾ ਹੈ। ਉਹਦੇ ਸਬੰਧ ਵਿੱਚ ਕੱਲ ਸਾਡੇ ਕੋਲ ਇੱਕ ਕੇਸ ਰਿਪੋਰਟਡ ਹੋਇਆ ਸੀਗਾ ਕਿ ਦਰਜੀਆਂ ਵਾਲੀ ਦੁਕਾਨ ਜਿਹੜੀ ਸ਼ਾਸਤਰੀ ਮਾਰਕੀਟ ਦੇ ਵਿੱਚ ਆ, ਉਹਦੇ ਵਿੱਚ ਕੋਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚੀ ਸੀਗੀ। ਜੋ ਤਸਦੀਕ ਕੀਤਾ, ਉਹਦੇ ਵਿੱਚ ਇਹ ਸੀਗਾ ਭਗਵਾਨ ਦਾਸ ਦੀ ਕੱਪੜੇ ਦੀ ਦੁਕਾਨ ਹੈ ਤੇ ਭਗਵਾਨ ਦਾਸ ਦਾ ਪੋਤਰਾ, ਜਿਹਦਾ ਨਾਮ ਬੰਟੀ ਨਾਂ ਪਤਾ ਚੱਲਿਆ ਹੈ, ਉਹਦਾ ਸ਼ਾਦੀ ਹੋਈ ਸੀਗੀ। ਸ਼ਾਦੀ ਤੋਂ ਬਾਅਦ ਜਲਦੀ ਹੀ ਆਪਣੇ ਜਿਹੜਾ ਵਾਈਫ ਦੇ ਨਾਲ ਕੋਈ ਡਿਸਪਿਊਟ ਪੈ ਗਿਆ ਸੀਗਾ ਤੇ ਇਹਨਾਂ ਦੇ ਆਪਸ ਵਿੱਚ ਕੋਈ ਝਗੜਾ ਚੱਲਦਾ ਸੀਗਾ ਤੇ ਕੱਲ ਇਸੇ ਝਗੜੇ ਦੇ ਦੌਰਾਨ ਹੀ ਲੜਕੀ ਧਿਰ ਵੱਲੋਂ ਆ ਕੇ ਤੇ ਜਿਹੜਾ ਇਹਨਾਂ ਦੀ ਦੁਕਾਨ ਦੇ ਉੱਤੇ ਅਟੈਕ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਸੱਟਾਂ ਲਾਈਆਂ ਗਈਆਂ ਨੇ। ਇਹ ਬੰਦੇ ਇੰਜਰਡ ਹੋਏ ਸੀਗੇ। ਇਹਨਾਂ ਨੂੰ ਕੱਲ ਵੀ ਬਿਆਨ ਲਿਖਾਉਣ ਵਾਸਤੇ ਕਿਹਾ ਸੀਗਾ, ਇਹਨਾਂ ਨੇ ਕੱਲ ਕੋਈ ਬਿਆਨ ਨਹੀਂ ਲਿਖਾਇਆ ਤੇ ਹਾਲੇ ਤੱਕ ਇਹਨਾਂ ਵੱਲੋਂ ਕੋਈ ਬਿਆਨ ਨਹੀਂ ਕਿਸੇ ਦੇ ਖਿਲਾਫ ਵੀ ਲਿਖਾਇਆ ਗਿਆ, ਲੇਕਿਨ ਪੁਲਿਸ ਵੱਲੋਂ ਵੈਰੀਫਾਈ ਕੀਤਾ ਜਾ ਰਿਹਾ ਪਰ ਤੇ ਜਦੋਂ ਵੀ ਇਹਨਾਂ ਨੂੰ ਕੋਈ ਬਿਆਨ ਲਿਖਾਇਆ ਜਾਊਗਾ ਤੇ ਇਸ ਤਰ੍ਹਾਂ ਤੇ ਜਿਹੜੀ ਆ ਉਹ ਜਿਹਦੇ ਖਿਲਾਫ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।